ਹਾਂ ਵੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਕੋਲੇ ਟਾਈਲਾਂ ਦੀ। ਅੱਜ ਆਪਾਂ ਟਾਈਲਾਂ ਦੇ ਵਿੱਚ ਲੈ ਕੇ ਆਏ ਹਾਂ wooden ਦੇ ਨਵੇਂ-ਨਵੇਂ ਡਿਜ਼ਾਈਨ। ਇਹ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਅੱਠ ਬਾਈ ਚੌਵੀ ਦਾ ਡਿਜ਼ਾਈਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਸ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਡਿਜ਼ਾਈਨ ਦੇਖਣ ਨੂੰ ਮਿਲ ਜਾਣਗੇ। ਜਿਸ ਕਿਸੇ ਨੂੰ ਜ਼ਰੂਰਤ ਹੋਵੇ, ਆਪਣੇ ਨਾਲ ਕੰਟੈਕਟ ਕਰ ਸਕਦਾ, ਸਕਰੀਨ ਤੇ ਨੰਬਰ ਦਿੱਤਾ ਹੋਇਆ। ਆਪਣੇ ਸ਼ੋਰੂਮ ਨੇ ਜੋ ਪੰਜਾਬ ਦੇ ਵਿੱਚ ਤਕਰੀਬਨ ਹਰ ਸ਼ਹਿਰ ਦੇ ਵਿੱਚ ਨੇ। ਤੁਹਾਨੂੰ ਜਿਸ ਏਰੀਏ ਦੇ ਵਿੱਚ ਵੀ ਜ਼ਰੂਰਤ ਹੈ, ਉੱਥੇ ਤੁਹਾਨੂੰ ਟਾਈਲ ਮਿਲ ਜੂਗੀ। ਟਾਈਲ ਸਾਰੀ ਪ੍ਰੀਮੀਅਮ ਕੁਆਲਿਟੀ ਹੋਏਗੀ। ਇਸ ਤੋਂ ਬਿਨਾਂ ਤੁਹਾਨੂੰ ਹੋਰ ਅੱਗੇ ਸਾਰੇ ਦੇ ਸਾਰੇ ਸਾਈਜ਼ ਦਿਖਾਵਾਂਗੇ, ਵੱਡੇ ਵੀ, ਛੋਟੇ ਵੀ। ਇਹ ਨੇ ਅੱਠ ਚੌਵੀ ਦੇ। ਇਸ ਤੋਂ ਬਿਨਾਂ ਅੱਗੇ ਤੁਹਾਨੂੰ ਦਿਖਾਉਣੇ ਆ ਦਸ ਬਾਈ ਤੀਹ ਦੇ ਸਾਈਜ਼। ਦਸ ਬਾਈ ਤੀਹ ਦੇ ਵਿੱਚ ਵੀ ਤੁਹਾਨੂੰ ਕੁਛ ਡਿਜ਼ਾਈਨ ਮਿਲ ਜਾਣਗੇ। ਦਸ ਬਾਈ ਤੀਹ ਤੋਂ ਬਿਨਾਂ ਹੋਰ ਤੁਹਾਨੂੰ ਹੋਰ ਸਾਰੇ ਡਿਜ਼ਾਈਨ ਮਿਲ ਜਾਣਗੇ। ਜਿੱਦਾਂ ਅੱਜ ਕੱਲ੍ਹ wooden ਦੇ ਵਿੱਚ ਟ੍ਰੈਂਡ ਚੱਲ ਰਿਹਾ, ਤਾਂ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ, ਇਹ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ। ਟਰੈਵਨਟੀਨੋ ਮਿਲ ਜੇਗਾ, ਪਲੇਨ wooden ਮਿਲ ਜੇਗਾ, ਡਾਰਕ ਮਿਲ ਜਾਣਗੇ। ਇਸ ਤੋਂ ਅੱਗੇ ਹੁਣ ਤੁਹਾਨੂੰ ਦਿਖਾਉਣੇ ਆ ਅਸੀਂ ਅੱਠ ਬਾਈ ਛੱਤੀ ਦਾ ਡਿਜ਼ਾਈਨ wooden ਦੇ ਵਿੱਚ। ਅੱਠ ਛੱਤੀ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਕਲਰ ਮਿਲ ਜਾਣਗੇ। ਗ੍ਰੇ ਮਿਲ ਜੇਗਾ, ਵਾਈਟ ਮਿਲ ਜੇਗਾ, wooden ਮਿਲ ਜੇਗਾ, ਟਰੈਵਨਟੀਨੋ ਮਿਲ ਜੇਗਾ, ਬਲੈਕ ਮਿਲ ਜੇਗਾ। ਇਹ ਜਿਹੜੀ ਟਾਈਲ ਹੈ, ਇਹ ਸਾਰੀ ਪ੍ਰੀਮੀਅਮ ਕੁਆਲਿਟੀ ਦੀ ਹੋਵੇਗੀ। ਜਿਸ ਕਿਸੇ ਨੂੰ ਵੀ ਚਾਹੀਦੀ ਹੈ, ਸਾਡੇ ਨਾਲ ਕੰਟੈਕਟ ਕਰ ਸਕਦਾ। ਤੇ ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਤੁਹਾਡੇ ਦੋਸਤਾਂ ਮਿੱਤਰਾਂ ਤੱਕ ਪਹੁੰਚ ਸਕੇ। ਇਹ ਸੀ ਡਿਜ਼ਾਈਨ ਅੱਠ ਬਾਈ ਛੱਤੀ ਦੇ। ਇਸ ਤੋਂ ਬਾਅਦ ਤੁਹਾਨੂੰ ਆਪਾਂ ਦਿਖਾਵਾਂਗੇ ਅੱਠ ਬਾਈ ਚਾਲੀ ਦੇ ਸਾਈਜ਼ ਅੱਗੇ। ਵੀਡੀਓ ਦੇ ਨਾਲ ਜੁੜੇ ਰਹੋ, ਅੱਗੇ ਹੋਰ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਆਪਣੇ ਕੋਲ ਤਕਰੀਬਨ ਹਰ ਸਾਈਜ਼ ਦੇ ਵਿੱਚ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ। ਇਹ ਆ ਗਏ ਅੱਠ ਬਾਈ ਚਾਲੀ ਦਾ ਸਾਈਜ਼। ਇਸ ਨੂੰ ਤੁਸੀਂ ਫਲੋਰ ਤੇ ਵੀ ਯੂਜ਼ ਕਰ ਸਕਦੇ ਹੋ ਤੇ ਵਾਲ ਤੇ ਵੀ ਯੂਜ਼ ਕਰ ਸਕਦੇ ਹੋ, ਬਾਹਰ ਐਲੀਵੇਸ਼ਨ ਲਈ ਵੀ ਯੂਜ਼ ਕਰ ਸਕਦੇ ਹੋ। ਇਹ ਵਿਟਰੀਫਾਈਡ ਦੇ ਵਿੱਚ ਟਾਈਲ ਆਉਂਦੀ ਹੈ। ਅਗਰ ਟਾਈਲ ਦਾ ਕੋਈ ਵੀ ਕਲਰ ਵਗੈਰਾ ਫੇਡ ਹੁੰਦਾ, ਤਾਂ ਵੀ ਆਪਣੀ ਫੁੱਲ ਗਾਰੰਟੀ ਹੈ। ਕੋਈ ਟਾਈਲ ਤੁਹਾਡੇ ਤੱਕ ਪਹੁੰਚਣ ਵੇਲੇ ਕੋਈ ਟੁੱਟ ਭੱਜ ਆਉਂਦੀ ਆ, ਕਲਰ ਵੇਰੀਏਸ਼ਨ ਆਉਂਦਾ, ਕੋਈ ਟਾਈਲ ਦੇ ਵਿੱਚ ਬੈਂਡ ਆਉਂਦਾ, ਉਹ ਆਪਣੀ ਫੁੱਲ ਗਾਰੰਟੀ ਹੋਵੇਗੀ, ਕਿਉਂਕਿ ਟਾਈਲ ਇਹ ਸਾਰੀ ਪ੍ਰੀਮੀਅਮ ਦੇ ਵਿੱਚ ਆ, ਇਸ ਦੇ ਵਿੱਚ ਕੋਈ ਵੀ ਇੱਦਾਂ ਦੀ ਦਿੱਕਤ ਨਹੀਂ ਆਉਂਦੀ। ਇਹਨਾਂ ਦੇ ਰੇਟ ਨੇ ਜੋ ਸਾਈਜ਼ ਦੇ ਮੁਤਾਬਕ ਨੇ, ਸਾਰਿਆਂ ਦੇ ਅਲੱਗ-ਅਲੱਗ ਰੇਟ ਹੋਣਗੇ। ਤੁਹਾਨੂੰ ਜਿੱਦਾਂ ਦਾ ਵੀ ਚਾਹੀਦਾ, ਤੁਸੀਂ ਸਾਨੂੰ ਫੋਨ ਤੇ ਕੰਟੈਕਟ ਕਰ ਸਕਦੇ ਹੋ। ਤੁਹਾਨੂੰ ਰੇਟ ਵੀ ਦੱਸ ਦਿੱਤੇ ਜਾਣਗੇ ਤੇ ਟਾਈਲ ਦੇ ਡਿਜ਼ਾਈਨ ਵੀ ਭੇਜ ਦਿਆਂਗੇ।
ਇਸ ਤੋਂ ਬਿਨਾਂ ਤੁਹਾਨੂੰ ਹੋਰ ਦਿਖਾਵਾਂਗੇ ਅੱਠ ਬਾਏ ਚਾਲੀ, ਅੱਠ ਅਠਤਾਲੀ ਤੇ ਚਾਰ ਅਠਤਾਲੀ। ਜਿੰਨੇ ਡਿਜ਼ਾਈਨ wooden ਦੇ ਵਿੱਚ ਆਪਣੇ ਕੋਲ ਨੇ, ਇੰਨੇ ਸ਼ਾਇਦ ਹੀ ਕਿਸੇ ਹੋਰ ਸ਼ੋਰੂਮ ਤੇ ਤੁਹਾਨੂੰ ਮਿਲਣ। ਦੇਖ ਸਕਦੇ ਹੋ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ। ਕੁਆਲਿਟੀ ਸਾਰੀ ਇੱਕ ਨੰਬਰ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਅਗਰ ਇਸ ਤੋਂ ਬਿਨਾਂ ਤੁਹਾਨੂੰ ਕੋਈ ਹੋਰ ਸਾਈਜ਼ ਦੇ ਵਿੱਚ ਟਾਇਲ ਚਾਹੀਦੀ ਹੈ ਤਾਂ ਸਾਨੂੰ ਕਮੈਂਟ ਕਰੋ ਜਾਂ ਸਾਨੂੰ ਫੋਨ ਕਰੋ, ਅਸੀਂ ਤੁਹਾਨੂੰ ਫੋਟੋ ਤੇ ਵੀਡੀਓ ਭੇਜ ਦੇਵਾਂਗੇ। ਇਹ ਅੱਠ ਬਾਏ ਅਠਤਾਲੀ ਦਾ ਸਾਈਜ਼ ਆ ਗਿਆ, ਦੇਖ ਸਕਦੇ ਹੋ। ਇਸ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ। ਇਹਨਾਂ ਡਿਜ਼ਾਈਨਾਂ ਨੂੰ ਤੁਸੀਂ ਫਲੋਰ ਤੇ ਵੀ ਯੂਜ਼ ਕਰ ਸਕਦੇ ਹੋ, ਵਾਲ ਤੇ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਅੱਜ ਕੱਲ੍ਹ wooden ਦੇ ਵਿੱਚ ਫਲੋਰ ਤੇ ਵੀ ਬਹੁਤ ਟਰੈਂਡ ਚੱਲ ਰਿਹਾ। ਵੀਡੀਓ ਦੇ ਨਾਲ ਜੁੜੇ ਰਹੋ, ਅੱਗੇ ਹੋਰ ਵੀ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਬਹੁਤ ਸੋਹਣੇ ਸੋਹਣੇ ਮਿਲਣਗੇ। ਇਹ ਦੇਖ ਸਕਦੇ ਹੋ, ਇਹ ਚਾਰ ਬਾਏ ਅਠਤਾਲੀ ਸਾਈਜ਼ ਆ ਗਿਆ। ਇਹ ਬਹੁਤ ਤੁਹਾਨੂੰ ਘੱਟ ਸ਼ੋਰੂਮਾਂ ਤੇ ਮਿਲੂਗਾ। ਇਸ ਦੇ ਵਿੱਚ ਕਲਰ ਬਹੁਤ ਸੋਹਣੇ ਸੋਹਣੇ ਨੇ, ਦੇਖ ਸਕਦੇ ਹੋ। ਜਿਸ ਕਿਸੇ ਨੂੰ ਵੀ ਚਾਹੀਦਾ, ਸਾਡੇ ਨਾਲ ਕੰਟੈਕਟ ਕਰ ਸਕਦਾ। ਸਾਡੇ ਸ਼ੋਰੂਮ ਹਰ ਸ਼ਹਿਰ ਦੇ ਵਿੱਚ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।